ਜਾਨ ਵੀ ਸਵਾਗਤ ਪਿੰਡ ਹਰਦਾਸਪੁਰ ਵਿੱਚ ਸਫਾਈ ਮੁਹਿੰਮ ਚਲਾਈ ਗਈ ਹੈਗੀ ਇਹ ਕਾफी ਵੱਡੇ ਪੱਧਰ ਤੇ ਕਿਸ ਤਰ੍ਹਾਂ ਦੀ ਮੁਹਿੰਮ ਰਹੀ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਆਪ ਨੂੰ ਬੋੜਾ ਹਰਦਾਸਪੁਰ ਪਿੰਡ ਹਰਦਾਸਪੁਰ ਵਿੱਚ ਤੁਹਾਡਾ ਸਾਰਿਆਂ ਨੂੰ ਮੇਟ ਲਦਾ ਆਪਾਂ ਤੁਹਾਡਾ ਸਭ ਸਵਾਗਤ ਕਰਦਾ ਹਾਂ ਜੀ ਬਿਲਕੁਲ ਜੀ ਤੁਹਾਨੂੰ ਪਤਾ ਸਾਡੇ ਸਰਦਾਰ ਹਰਨੇਕ ਸਿੰਘ ਜੀ ਮੇਰੇ ਚਾਚਾ ਜੀ ਉੱਗੇ ਸਮਾਜ ਸੇਵਕ ਤੇ ਪਹਿਲਾਂ ਵੀ ਪੰਚਾਇਤ ਵਿੱਚ ਆਪਣੇ ਮੈਂਬਰ ਰਹੇ ਨੇ ਤੁਹਾਨੂੰ ਪਤਾ ਵੀ ਪਿੰਡਾਂ ਸ਼ਹਿਰਾਂ ਵਿੱਚ ਬੱਕ ਬੱਕ ਜਿਹੀ ਜਗ੍ਹਾ ਤੇ ਮੈਂ ਸੇਵਾ ਦਾ ਕੰਮ ਕਰਦੇ ਆ ਤੁਹਾਨੂੰ ਪਤਾ ਬਹੁਤ ਜਗ੍ਹਾ ਤੇ ਇਹਨਾਂ ਸੇਵਾ ਕੀਤੀ ਹੋਈ ਆ ਇਹੇ ਇਹੇ ਕਾਰਨ ਅੱਜ ਚਾਚਾ ਜੀ ਨੇ ਆਪਣੇ ਖਰਚੇ ਦੇ ਉੱਪਰ ਤੁਹਾਨੂੰ ਦੇਖ ਸਕਦੇ ਹੋ ਜਿਹੜਾ ਟੈਂਕਰ ਆ ਇਹ ਆਪਣੇ ਖਰਚੇ ਦੇ ਉੱਪਰ ਪੈਂਡ ਸੱਬਿਆ ਹੋਇਆ ਆ ਆ ਤੁਸੀਂ ਦਿਖਾ ਸਕਦੇ ਹੋ ਦੇਖੋ ਜੀ ਨਾਲੀਆਂ ਵਿੱਚ ਕਿੰਨਾ ਆਪਣਾ ਗੰਦ ਪਿਆ ਹੋਇਆ ਆ ਇਹ ਸਾਰਿਆਂ ਨੂੰ ਇਹਨਾਂ ਨੇ ਆਪਣੇ ਹੀ ਖਰਚੇ ਤੇ ਸਾਫ਼ ਕਰਾ ਰਹੇ ਨੇ ਕਿਉਂਕਿ ਸਾਨੂੰ ਪਤਾ ਵੀ ਮੋਰੇ ਆਉਣ ਵਾਲਾ ਮੀਆਂ ਦਾ ਮੋਰੇ ਹੁਣ ਮੋਰੇ ਮੀਂਹ ਸ਼ੁਰੂ ਹੋ ਜਾਣੇ ਆ ਤੇ ਉਸ ਕਰਕੇ ਵੀ ਜਿਹੜੇ ਨਾਲੀਆਂ ਸਾਫ਼ ਕਰ ਰਹੇ ਆ ਜੀ ਇਹ ਉਸੇ ਸਫਾਈ ਦੇ ਤਹਿਤ ਕਿਉਂਕਿ ਤੁਹਾਨੂੰ ਪਤਾ ਮורה ਹੁਣ ਡੇਂਗੂ ਮੱਛਰ ਉਹ ਮਰੀਜ਼ਾਂ ਕਾਫੀ ਹੋ ਸਕਦਾ ਕਿਉਂਕਿ ਨਾਲੀਆਂ ਸਾਫ਼ ਹੋਣਗੀਆਂ ਤੇ ਪਾਣੀ ਸਾਫ਼ ਜਾਊਗਾ ਸਰ ਜੇਕਰ ਹਟ ਕੇ ਗੱਲ ਕਰੀ ਤਾਂ ਬਿਲਕੁਲ ਤੁਹਾਡੀ ਗੱਲ درست ਹੈਗੀ ਕਿ ਇਹ ਜਿਹੜੀ ਗੰਦਗੀ ਆ ਰ ਮੱਛਰ ਨੂੰ ਵਲੋਂਦੀ ਹੈਗੀ ਬਿਮਾਰੀਆਂ ਵਾਧੀਆਂ ਹੈਗੀਆਂ ਲਾਕਡਾਊਨ ਚ ਵੀ ਇਹ ਹੀ ਅਪਰੇਲ ਕੀਤੇ ਗਏ ਇਸ ਕਿ ਹਰਨੇਕ ਸਿੰਘ ਨੇ ਕਹੇ ਬਲੋਰ ਪੰਚਾਇਤੀ ਕੰਮ ਕਾਜ ਦੇ ਵਿੱਚ ਸਾਰਾ ਕੁਝ ਆਉਂਦਾ ਹੈਗਾ ਉਹਨਾਂ ਚੀਜ਼ਾਂ ਨਾਲ ਨਾਲ ਕਿਸ ਚੀਜ਼ ਨੂੰ ਆਪਾਂ ਇਸ ਇੱਕ ਸਿੰਗਲ ਤੋਂ ਦੇਖ ਸਕਦੇ ਨਾ ਚੀਜ਼ਾਂ ਨੂੰ ਕਿਉਂਕਿ ਨੇਕਾ ਜੀ ਹੁਣ ਮੈਨੂੰ ਪਤਾ ਕਿ ਹਜ਼ਾਰਾਂ ਰੁਪਏ ਕੌਣ ਲਾ ਕੇ ਇਹਨੇ ਅੱਜ ਜਿਹੜੀ ਹੈਗੀ ਆ ਉਧਰੋਂ ਦੂਸਰੇ ਪਾਸੇ ਜਿਹੜਾ ਨਸ਼ਾ ਦੀ ਮੁਹਿੰਮ ਤੇ ਜਿਹੜੇ ਇੱਧਰ ਮੰਤਰੀ ਸਾਹਿਬ ਪੁੱਜਦੇ ਹੈਗੇ ਮਾਨ ਸਾਹਿਬ ਪੁੱਜਦੇ ਹੈਗੇ ਜੀ ਠੀਕ ਵਿੱਚ ਜੀ ਗੱਲ ਇਦਾਂ ਦੇਖੋ ਜੀ ਚਲੋ ਇਹ ਤੁਹਾਨੂੰ ਪਤਾ ਜੀ ਜਿਹੜੇ ਇਹ ਸਮਾਜਸੀ ਵੀ ਹੁਣ ਵੀ ਜਿਹੜਾ ਖਰਚਾ ਖਰ ਆਪਣੇ ਕਰ ਰਹੇ ਨੇ ਤੇ ਇਸੇ ਹੀ ਤਹਿਤ ਅੱਜ ਤੁਹਾਨੂੰ ਪਤਾ ਹੋਊਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਪਿੰਡ ਹਰਦਾਖਰ ਵਿੱਚ ਅਜੇ ਨਸ਼ੇ ਆ ਦੇ ਤਹਿਤ ਸਰਦਾਰ ਜਗਿੰਦਰ ਸਿੰਘ ਮਾਨ ਜੀ ਹਲਕਾ ਚਾਜ ਫਲਵਾੜਾ ਜੀ ਉਸੇ ਤਰੀਕੇ ਤੋਂ ਆ ਰਹੇ ਨੇ ਤੇ ਉਹਨਾਂ ਦਾ ਜਿਹੜਾ ਅੱਜ ਇੱਥੇ ਪ੍ਰਿੰਡ ਨਸ਼ਾ ਜਿਹੜਾ ਆਪਣਾ ਜੋਧ ਨਸ਼ਾ ਬਰੋਦਰ ਜਿਹਦਾ ਜਿਹੜਾ ਜੋ ਕੈਂਪ ਖੜੇ ਪਿੰਡ ਲੱਗ ਰਿਹਾ ਸੋ ਸੋ ਆਖਰ ਵਿੱਚ ਇਸ ਸਾਰੇ ਸਫਾਈ ਵਿੱਚ ਉਹਨੇ ਕੋਈ ਤੁਹਾਡਾ ਕੁਝ ਹੋਰ ਕਹਿਣਾ ਹੈਗਾ ਕਿਉਂਕਿ ਨੇਕਾ ਦੀ ਪ੍ਰਾਪਤੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਆਪਣੇ ਜਿੰਨਾ ਵੀ ਹੈਗਾ ਆਪਣੇ ਇਲਾਕੇ ਸਾਡੇ ਸਫਾਈ ਰੱਖੋ ਉਕੇ ਆਪਸ ਵਿੱਚ ਰੱਖਾਂਗੇ ਮੱਲਾ ਸਾਪੂnga ਪਿੰਡ ਸਾਪੂnga ਸ਼ੇਰ ਸਾਪੂnga ਇਹ ਛੋਟੀ ਛੋਟੀ ਮਹਿੰਮ ਆਪਾਂ ਨੇ ਤਿਆਰ ਕਰਨੀ ਪੈਣੀ ਹੈ ਇਹ ਤੋਂ ਤਿਆਰ ਕਰਕੇ ਇਹ ਜਿਹੜੇ ਉਹ ਵੱਡੇ ਜਿਹੜੇ ਉਪਰਾਲੇ ਹੁੰਦੇ ਛੋਟੜੀ ਗੱਲਾਂ ਤੋਂ ਬੜੇ ਵੱਡੇ ਜਿਹੜੇ ਸੋ ਆਖਰ ਵਿੱਚ ਗੁਰੂਪ੍ਰੀਤ ਜੀ ਜਿਹੜੇ ਪਿੰਡ ਵਾਸੀਰ ਕੀ ਅਪੀਲ ਕਰਦਾ ਇੰਦਾਂ ਦੇ ਕੰਮ ਵਿੱਚ ਕਿਦਾਂ ਸਾਥ ਦਿੱਤਾ ਜਾਵੇ ਮੈਂ ਜੀ ਪਿੰਡ ਵਾਸੀ ਨੂੰ ਇਹ ਅਪੀਲ ਕਰਦਾ ਵੀ ਜਿਹੜੀ ਸਫਾਈ ਆਪਾਂ ਰੱਖੇ ਸਫਾਈ ਨੂੰ ਵੱਧ ਤੋਂ ਵੱਧ ਸਫਾਈ ਰੱਖੀਏ ਗਲੀਆਂ ਨਾਲੀਆਂ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਆਪਾਂ ਇਹ ਸਫਾਈ ਰੱਖੀਏ ਆਪਣੇ ਹੋਂਦ ਤੋਂ ਹੁਣ ਪਤਮੂਰੇ ਸੋ ਆਪਣੇ ਉਹ ਗਰਮੀ ਦਾ ਹੈ ਆਪਣੇ ਆਪਣੇ ਕੋਨਿਆਂ ਵਿੱਚ ਬਾਹਲਾ ਜਨ ਪਾਣੀ ਨਾ ਰੱਖੋ ਟਾਇਰਾਂ ਵਿੱਚ ਪਾਣੀ ਨਾ ਰੱਖੋ ਜੇ ਇਸ ਅਫਸਰ ਦਾ ਧਿਆਨ ਰੱਖੋ ਜਿਹੜਾ ਵੀ ਮੱਛਰ ਰਹੇ ਆਪਣੀ ਸਿਹਤ ਆਪਣੇ ਹੱਥ ਵਿੱਚ ਹੈ ਜੀ ਧੰਨਵਾਦ